ਮੈਂ ਖੜਾ ਹਾਂ ਇਸ ਵੇਲੇ ਇਹ ਸਾਪਰ ਗੋਪੀ ਤੇ ਗੋਲ ਪੰਚਾਇਤ ਜਿਹੜੀ ਬੇਚਰਾਗਾ ਜਿਹੜੇ ਦਰਿਆਬੁਰਦ ਪਿੰਡ ਨੇ ਸੋ ਇਹ ਦਰਿਆਬੁਰਦ ਪਿੰਡ ਦੇ ਅੰਦਰ ਮੈਂ ਸਾਪਰ ਗੋਪੀ ਜਿਹੜੀ ਸਾਈਡ ਆ ਮਾਈਨਿੰਗ ਦੀ ਮੈਂ ਉੱਥੇ ਖੜਾ ਸੋ ਦੋ ਦਿਨ ਪਹਿਲੋਂ ਪੰਜਾਬ ਦੇ ਅੰਦਰ ਅਕਾਲੀ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਆਪਣੇ ਜਿਹੜਾ ਉਹ ਫੇਸਬੁੱਕ ਤੋਂ ਅਕਾਊਂਟ ਤੋਂ ਇੱਕ ਪੋਸਟ ਸ਼ੇਅਰ ਕੀਤੀ ਆ ਜਿਹਦੇ ਵਿੱਚ ਇਹ ਜਿਗਰ ਕੀਤਾ ਕਿ ਜਿਹੜੀ ਮਾਈਨਿੰਗ ਆ ਉਹ ਹੋ ਰਹੀ ਆ ਟਿੱਪਰਜ਼ ਆ ਰਹੇ ਨੇ ਟਰਾਲੀਆਂ ਜਾ ਰੀਆਂ ਨੇ ਤੇ ਨਾਲ ਵਿਕਰਮਜੀਤ ਸਿੰਘ ਮਜੀਠੀਏ ਨੇ ਚੇਚੇ ਤੌਰ ਤੇ ਮੇਰਾ ਨਾਂ ਲਿਖ ਕੇ ਕਿ ਇਹ ਜਿਹੜੀ ਇਨਲੀਗਲ ਮਾਈਨਿੰਗ ਆ ਇਹ ਮੰਤਰੀ ਲਾਲਚੰਦ ਕਟਾਰੂਚਾ ਕਰਾ ਰਿਆ ਮੋਟੇ ਤੌਰ ਤੇ ਉਨੇ ਇਹ ਇਲਜ਼ਾਮ ਲਾਇਆ ਉਹਨੇ ਇਹ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੀ ਪੁਆ ਹਲਕਾ ਵਿਧਾਨ ਸਭਾ ਹਲਕਾ ਪੁਆ ਤੇ ਇਹਦੇ ਅੰਦਰ ਜਿਹੜੀ ਇਹ ਸਾ ਪਰ ਗੋਪੀ ਦੇ ਵਿੱਚ ਮਾਈਨਿੰਗ ਹੋ ਰਹੀ ਹੈ ਇਹ ਇਲੈਗਲ ਹੈ ਔਰ ਇਹ ਲਾਲਚੰਦ ਕੁਟਾਰੂ ਚੱਕ ਜਿਹੜਾ ਮੰਤਰੀ ਪੰਜਾਬ ਦਾ ਉਹ ਕਰਵਾ ਰਿਹਾ ਹੈ ਪਹਿਲੀ ਗੱਲ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਵੈਸੇ ਵਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਗੱਲ ਦਾ ਜਵਾਬ ਦੇਣ ਨੂੰ ਚਿਤ ਤੇ ਨਹੀਂ ਕਰਦਾ ਕਿਉਂਕਿ ਹਲਕਾ ਤੇ ਦਿਮਾਗੀ ਤੌਰ ਤੇ ਬੌਣਾ ਇਨਸਾਨ ਹੈ ਜਿਹਨੂੰ ਸਿਆਸਤ ਦਾ ਊੜਾੜਾ ਵੀ ਮੈਂ ਸਮਝਦਾ ਸਮਝ ਨਹੀਂ ਤੇ ਇਸ ਕਿਸਮ ਦਾ ਇਹ ਸਿਆਸੀ ਵਿਵਹਾਰ ਕਰਦੇ ਆ ਜਿੱਦਾਂ ਗਲੀਆਂ ਦੇ ਮਸਟੰਡੇ ਕਰਦੇ ਆ ਸੋ ਵੈਸੇ ਤਾਂ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ ਪਰ ਕਿਉਂਕਿ ਉਹਨੇ ਮੇਰਾ ਨਾਮ ਲਿਆ ਆਪਣੀ ਪੋਸਟ ਦੇ ਤੇ ਸਪੈਸ਼ਲ ਲਿਖ ਕੇ ਸੋ ਮੈਂ ਪਹਿਲੀ ਗੱਲ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਾਪਰ ਗੋਪੀ ਤੇ ਗੋਲ ਜਿਹੜੀ ਮਾਈਨਿੰਗ ਸਾਈਟ ਹੈ ਇਹ ਮੱਲਬਾ ਲੀਗਲ ਤੌਰ ਤੇ ਇਹਦੀ ਬੋਲੀ ਹੋਈ ਆ 2023 ਚ April ਦੇ ਅੰਦਰ ਜਿਹੜੀ ਜਿਹੜੇ ਕਾਗਜ਼ ਦਾ ਡਾਕੂਮੈਂਟ ਮੇਰੇ ਹੱਥ ਹੈ ਮੈਂ ਸਿਰਫ ਇਹੀ ਸਾਬਤ ਕਰਨਾ ਚਾਹੁੰਦਾ ਵੀ ਪਹਿਲੀ ਗੱਲ ਇਹ ਬੋਲੀ 46 ਜਿਹੜੇ ਵਿਡਰਨ 46 ਜਿਹੜੇ ਠੇਕੇਦਾਰ ਸਾਨੂਣਾ ਨੇ ਇਹਦੇ ਵਿੱਚ ਸਮੂਲੀਅਤ ਕੀਤੀ ਔਰ ਤੁਸੀਂ ਥੱਲੇ ਦੇਖ ਰਹੇ ਹੋ ਕਿ ਇਹਦੇ ਅੰਦਰ ਟਾਪ ਦੇ ਅਫਸਰ ਜਿਹੜੇ ਮਾਈਨਿੰਗ ਵਿਭਾਗ ਦੇ ਡਰੇਨਸ ਵਿਭਾਗ ਦੇ ਔਰ ਜਿਨ੍ਹਾਂ ਦੀਆਂ ਸਬਡਵੀਜ਼ਨਲ ਪੱਧਰ ਤੇ ਡਿਊਟੀਆਂ ਲੱਗੀਆਂ ਨੇ ਸਭ ਦੇ ਸਾਈਨ ਨੇ ਔਰ ਇਹ ਬੋਲੀ ਜਿਹੜੀ ਆ ਉਹ ਐਮਬੀਡੀ ਜਿਹੜੀ ਕੰਪਨੀ ਆ ਉਹਨੇ ਲਈ ਆ ਤੇ ਉਹ ਮਾਈਨਿੰਗ ਤੇ ਕਰ ਦਿਆ ਨੰਬਰ 1 ਤੇ ਆ ਸੈਕੰਡ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮਜੀਠੀਆ ਜਿਹਨੂੰ ਪੰਜਾਬ ਦਾ ਬੱਚਾ-ਬੱਚਾ ਜਾਣਦਾ ਪੰਜਾਬ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ ਪੰਜਾਬ ਦੇ ਵਿੱਚ ਚਿੱਟਾ ਘਰ ਘਰ ਕਿੰਨੇ ਪਜਾਇਆ ਇਹ ਸਾਰਾ ਪੰਜਾਬ ਜਾਣਦਾ ਔਰ ਤੁਸੀਂ ਤੁਹਾਡੇ ਖਿਲਾਫ ਕੇਸ ਵੀ ਬਣਿਆ ਤੁਸੀਂ ਅੱਜ ਵੀ ਉਹਨਾ ਕੇਸਾਂ ਨੂੰ ਭੁਗਤ ਰਹੇ ਹੋ ਕਾਜੀ ਤੁਸੀਂ ਡਰੱਗਸ ਦੇ ਮਾਮਲੇ 'ਚ ਸੈੱਟ ਲੱਗੇ ਪੈਸ ਹੁੰਦੇ ਹੋ ਕਾਜੀ ਤੁਸੀਂ ਡਰੱਗਸ ਦੇ ਮਾਮਲੇ ਦੇ ਵਿੱਚ ਤਰੀਕਾ ਭੁਗਤਦੇ ਹੋ ਤੇ ਤੁਸੀਂ ਮਹੀਨਿਆਂ ਵੱਦੀ ਜੇਲ ਵੀ ਕੱਟ ਕੇ ਆਏ ਹੋ ਡਰੱਗਸ ਦੇ ਮਾਮਲੇ 'ਚ ਇਹ ਜਿਹੜਾ ਪ੍ਰੋਸੈਸ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ ਸੋ ਤੁਸੀਂ ਪੰਜਾਬ ਦੀ ਤਵਾਈ ਲਈ ਜ਼ਿੰਮੇਵਾਰ ਹੋ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਤਵਾਈ ਲਈ ਤੁਸੀਂ ਤੁਸੀਂ ਜ਼ਿੰਮੇਵਾਰ ਹੋ ਸੋ ਉਸ ਜ਼ਿੰਮੇਵਾਰੀ ਤੋਂ ਤੁਸੀਂ ਲੋਕਾਂ ਦਾ ਧਿਆਨ ਲਾਂਭੇ ਲਿਆਉਣ ਦੇ ਲਈ ਕਿਉਂਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਡਰੱਗਸ ਦੇ ਖਿਲਾਫ ਹੱਲਾ ਬੋਲਿਆ ਜਿਹੜਾ ਉਹਨਾਂ ਨੇ ਜਿਹੜਾ ਯੋਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਤੁਸੀਂ ਉਹਨੂੰ ਲਿਓ ਲਾਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਮੈਂ ਵਿਕਰਮ ਮਜੀਠੀਆ ਜੀ ਤੁਹਾਨੂੰ ਇਹ ਚਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸਲ ਲਿਖਿਆ ਇਹਨੂੰ ਹਟਾ ਲਓ 2 ਦਿਨ ਦੇ ਵਿੱਚ ਵਿੱਚ ਆਦਰਵਾਈ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ ਕਿਉਂਕਿ ਮੈਂ ਇਸ ਇਲਾਕੇ ਦਾ ਜੰਪਲ ਹੈ ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕ ਆ ਤੇ ਮਾਈਨਿੰਗ ਤੁਸੀਂ ਪੰਜਾਬ ਚ ਕਰਾਉਂਦੇ ਰਹੋ ਡਰੱਗਸ ਦਾ ਕਾਰੋਬਾਰ ਤੁਹਾਡੀ ਸਰਕਾਰਾਂ ਵੇਲੇ ਪੰਜਾਬ ਚੱਲਦਾ ਰਿਹਾ ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਣਾ ਜਿਹੜਾ ਸਾਬਕਾ ਐਮਐਲਏ ਤੁਹਾਡੀਆਂ ਉਹਨਾਂ ਨਾਲ ਸਾਂਝਾ ਨੇ ਹੋਰ ਤੁਹਾਡੀਆਂ ਇੰਟਰਨਲ ਉਹਨਾਂ ਨਾਲ ਸਾਂਝਾ ਨੇ ਉਹਨਾਂ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਣਾ ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤ ਦਾ ਨਹੀਂ ਹੋ ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ ਤੁਹਾਡੇ ਤੇ ਮਾੜਾ ਮੋਟਾ ਵੀ ਪਰਸਾਵਾ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ ਚ ਕੰਮ ਕੀਤਾ ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਆ ਇਹਨੂੰ ਪੋਸਟ ਨੂੰ ਹਟਾਓ ਆਦਰਵਾਈ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ ਔਰ ਤੁਹਾਨੂੰ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਆ ਤੁਹਾਡੇ ਕੰਮਾਂ ਨੂੰ ਜਾਣਦੇ ਆ ਤੁਹਾਡੀ ਸਰਕਾਰਾਂ ਦਾ ਟਿਨਯੂਰ ਵੀ ਲੋਕੀ ਜਾਣਦੇ ਆ ਔਰ ਅਸੀਂ ਇਸ ਮਿੱਟੀ ਤੇ ਸਤਿ ਧਰਤੀ ਦੇ ਜੰਮਪਲ ਆ ਅਸੀਂ ਡਟ ਕੇ ਮਾਇਨੇ ਦੇ ਖਿਲਾਫ ਪਹਿਲਾਂ ਵੀ ਸਿਗੇ ਅੱਜ ਵੀ ਆ ਤੇ ਵਿੱਚ ਵੀ ਰਵਾਂਗੇ ਸਾਡਾ ਪਰਪਜ ਪੰਜਾਬ ਨੂੰ ਲੀਡ ਤੇ ਲਿਆਉਣਾ ਪੰਜਾਬ ਦੇ ਲੋਕਾਂ ਦੇ ਜਿਹੜੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਕੰਮ ਕਰਨਾ ਸੋਮਾਨ ਸਾਹਿਬ ਲਗਾਤਾਰ ਚ ਲੱਗੇ ਆ ਸੋ ਮੇਰੀ ਇਹ ਤੁਹਾਨੂੰ ਹੰਭਲ ਅਪੀਲ ਹੈ ਕਿ ਤੁਸੀਂ ਇਹਨਾਂ ਬੋਣਾ ਪਰ ਨਾ ਦੱਸੋ ਸਬੋਟਾ ਲੈਣੀ ਆ ਪੰਜਾਬ ਦੇ ਲੋਕ ਹੋਰ ਕੰਮ ਕਰੋ ਇਹਨਾਂ ਗੱਲਾਂ ਦੇ ਤੇ ਵੋਟਾਂ ਨਹੀਂ ਮਿਲਦੀਆਂ ਨਾ ਤੁਸੀਂ ਪੰਜਾਬ ਦੇ ਅੱਖਾਂ ਚ ਘਟਾ ਪੱਸ ਦਿਓ ਨਾ ਤੁਸੀਂ ਪੋਏ ਦੇ ਲੋਕਾਂ ਨੂੰ ਮਾਜ ਦੇ ਲੋਕਾਂ ਨੂੰ ਮੂਰਖ ਬਣਾ ਸਕਦੇ ਹੋ ਤੁਹਾਡਾ ਚੱਪਾ ਚੱਪਾ ਤੁਹਾਡੀਆਂ ਰਗਾਂ ਲੋਕ ਜਾਣਦੇ ਆ ਸੋ ਮੈਂ ਤੁਹਾਨੂੰ ਜ਼ਰੂਰੀ ਗੱਲ-ਗੱਲ ਕਹਾਂਗਾ ਕਿ ਜੇ ਮਾੜੀ ਮੋਟੀ ਵੀ ਤੁਹਾਨੂੰ ਸਿਆਸਤ ਦੀ ਹਯਾ ਹੈਗੀ ਆ ਮਾੜੀ ਮੋਟੀ ਵੀ ਸਿਆਸਤ ਦੀ ਤੁਹਾਨੂੰ ਜਿਹੜੀ ਉਹ ਕੋਈ ਪ੍ਰੋਟੋਕਾਲ ਹੈਗਾ ਤਾਂ ਇਸ ਕਿਸਮ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਰੇਵਾਂ ਚ ਝਾਕੋ ਔਰ ਇਸ ਪੋਸਟ ਨੂੰ ਡਿਲੀਟ ਕਰੋ ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੂੰਗਾ ਜਿੱਥੇ ਮੈਂ ਖੜਾ ਇਸ ਵੇਲੇ ਇਹ ਸਾਪਰ ਗੋਪੀ ਤੇ ਗੋਲ ਪੰਚਾਇਤ ਜਿਹੜੀ ਬੇਚਰਾਗਾ ਜਿਹੜੇ ਦਰਿਆਬੁਰ ਦੇ ਪਿੰਡ ਨੇ ਸੋ ਇਹ ਦਰਿਆਬੁਰ ਪਿੰਡ ਦੇ ਅੰਦਰ ਮੈਂ ਸਾਪਰ ਗੋਪੀ ਜਿਹੜੀ ਸਾਈਡ ਆ ਮਾਈਨਿੰਗ ਦੀ ਮੈਂ ਉੱਥੇ ਖੜਾ ਸੋ 2 ਦਿਨ ਪਹਿਲਾਂ ਪੰਜਾਬ ਦੇ ਅੰਦਰ ਅਕਾਲੀ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਆਪਣੇ ਜਿਹੜਾ ਉਹ ਫੇਸਬੁੱਕ ਤੋਂ ਅਕਾਊਂਟ ਤੋਂ ਇੱਕ ਪੋਸਟ ਸ਼ੇਅਰ ਕੀਤੀ ਆ ਜਿਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਜਿਹੜੀ ਮਾਈਨਿੰਗ ਆ ਉਹ ਹੋ ਰਹੀ ਆ ਟਿੱਪਰਜ਼ ਆ ਰਹੇ ਨੇ ਟਰਾਲੀਆਂ ਆ ਰਹੀਆਂ ਨੇ ਤੇ ਨਾਲ ਵਿਕਰਮਜੀਤ ਸਿੰਘ ਮਜੀਠੀਏ ਨੇ ਚੇਚੇ ਤੌਰ ਤੇ ਮੇਰਾ ਨਾਂ ਲਿਖ ਕੇ ਕਿ ਇਹ ਜਿਹੜੀ ਇਨਲੀਗਲ ਮਾਈਨਿੰਗ ਆ ਇਹ ਮੰਤਰੀ ਲਾਲਚੰਦ ਕਟਾਰੂਚਾ ਕਰਾ ਰਿਆ ਮੋٹے ਤੌਰ ਤੇ ਉਹਨੇ ਇਹ ਇਲਜ਼ਾਮ ਲਾਇਆ ਉਹਨੇ ਇਹ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੀ ਪੁਆ ਹਲਕਾ ਵਿਧਾਨ ਸਭਾ ਹਲਕਾ ਪੁਆ ਤੇ ਇਹਦੇ ਅੰਦਰ ਜਿਹੜੀ ਇਹ ਸਾ ਪਰ ਗੋਪੀ ਦੇ ਵਿੱਚ ਮਾਈਨਿੰਗ ਹੋ ਰਹੀ ਹੈ ਇਹ ਇਲੈਗਲ ਹੈ ਔਰ ਇਹ ਲਾਲਚੰਦ ਕੁਟਾਰੂ ਚੱਕ ਜਿਹੜਾ ਮੰਤਰੀ ਪੰਜਾਬ ਦਾ ਉਹ ਕਰਵਾ ਰਿਹਾ ਹੈ ਪਹਿਲੀ ਗੱਲ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਵੈਸੇ ਵਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਗੱਲ ਦਾ ਜਵਾਬ ਦੇਣ ਨੂੰ ਚਿਤ ਤੇ ਨਹੀਂ ਕਰਦਾ ਕਿਉਂਕਿ ਹਲਕਾ ਤੇ ਦਿਮਾਗੀ ਤੌਰ ਤੇ ਬੋਣਾ ਇਨਸਾਨ ਹੈ ਜਿਹਨੂੰ ਸਿਆਸਤ ਦਾ ਊੜਾੜਾ ਵੀ ਮੈਂ ਸਮਝਦਾ ਸਮਝ ਨਹੀਂ ਤੇ ਇਸ ਕਿਸਮ ਦਾ ਇਹ ਸਿਆਸੀ ਵਿਵਹਾਰ ਕਰਦੇ ਆ ਜਿੱਦਾਂ ਗਲੀਆਂ ਦੇ ਮਸਟੰਡੇ ਕਰਦੇ ਆ ਸੋ ਵੈਸੇ ਤਾਂ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ ਪਰ ਕਿਉਂਕਿ ਉਹਨੇ ਮੇਰਾ ਨਾਮ ਲਿਆ ਆਪਣੀ ਪੋਸਟ ਦੇ ਉੱਤੇ ਸਪੈਸ਼ਲ ਲਿਖ ਕੇ ਸੋ ਮੈਂ ਪਹਿਲੀ ਗੱਲ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਾਪਰ ਗੋਪੀ ਤੇ ਗੋਲ ਜਿਹੜੀ ਮਾਈਨਿੰਗ ਸਾਈਟ ਹੈ ਇਹ ਮੱਲਵ ਲੀਗਲ ਤੌਰ ਤੇ ਇਹਦੀ ਬੋਲੀ ਹੋਈ ਆ 2023 ਚ April ਦੇ ਅੰਦਰ ਜਿਹੜੀ ਜਿਹੜੇ ਕਾਗਜ਼ ਦਾ ਡਾਕੂਮੈਂਟ ਮੇਰੇ ਹੱਥ ਹੈ ਮੈਂ ਸਿਰਫ ਇਹੀ ਸਾਬਤ ਕਰਨਾ ਚਾਹਨਾ ਵੀ ਪਹਿਲੀ ਗੱਲ ਕਿ ਇਹ ਬੋਲੀ 46 ਜਿਹੜੇ ਵਿਡਰਨ 46 ਜਿਹੜੇ ਠੇਕੇਦਾਰ ਸਾਨੂੰ ਨੇ ਇਹਦੇ ਵਿੱਚ ਸਮੂਲੀਅਤ ਕੀਤੀ ਔਰ ਤੁਸੀਂ ਥੱਲੇ ਦੇਖ ਰਹੇ ਹੋ ਕਿ ਇਹਦੇ ਅੰਦਰ ਟਾਪ ਦੇ ਅਫਸਰ ਜਿਹੜੇ ਮੈਨੇਜ ਵਿਭਾਗ ਦੇ ਡਰੇਨਸ ਵਿਭਾਗ ਦੇ ਔਰ ਜਿਹਨਾਂ ਦੀਆਂ ਸਬਡਮੀਨਲ ਪੱਧਰ ਤੇ ਡਿਊਟੀਆਂ ਲੱਗੀਆਂ ਨੇ ਸਭ ਦੇ ਸਾਈਨ ਨੇ ਔਰ ਇਹ ਬੋਲੀ ਜਿਹੜੀ ਆ ਉਹ ਐਮਬੀਡੀ ਜਿਹੜੀ ਕੰਪਨੀ ਆ ਉਹਨੇ ਲਈ ਆ ਤੇ ਉਹ ਮਾਇਨੇ ਤੇ ਕਰਦਿਆ ਨੰਬਰ 1 ਤੇ ਆ ਸੈਕੰਡ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮਜੀਠੀਆਂ ਜਿਹਨੂੰ ਪੰਜਾਬ ਦਾ ਬੱਚਾ-ਬੱਚਾ ਜਾਣਦਾ ਪੰਜਾਬ ਦੇ ਵਿੱਚ ਨਸ਼ਾ ਕੋਣ ਲੈ ਕੇ ਆਇਆ ਪੰਜਾਬ ਦੇ ਵਿੱਚ ਚਿੱਟਾ ਘਰ-ਘਰ ਕਿੰਨੇ ਪਜਾਇਆ ਇਹ ਸਾਰਾ ਪੰਜਾਬ ਜਾਣਦਾ ਔਰ ਤੁਸੀਂ ਤੁਹਾਡੇ ਖਿਲਾਫ ਕੇਸ ਵੀ ਬਣਿਆ ਤੁਸੀਂ ਅੱਜ ਵੀ ਉਹਨਾ ਕੇਸਾਂ ਨੂੰ ਭੁਗਤ ਰਹੇ ਹੋ ਕਾਜੀ ਤੁਸੀਂ ਡਰੱਗਸ ਦੇ ਮਾਮਲੇ 'ਚ ਸੈੱਟ ਲੱਗੇ ਪੈਸ ਹੁੰਦੇ ਹੋ ਕਾਜੀ ਤੁਸੀਂ ਡਰੱਗਸ ਦੇ ਮਾਮਲੇ ਦੇ ਵਿੱਚ ਤਰੀਕਾ ਭੁਗਤਦੇ ਹੋ ਤੇ ਤੁਸੀਂ ਮਹੀਨਿਆਂ ਬਦੀ ਜੇਲ ਵੀ ਕੱਟ ਕੇ ਆਏ ਹੋ ਡਰੱਗਸ ਦੇ ਮਾਮਲੇ 'ਚ ਇਹ ਜਿਹੜਾ ਪ੍ਰੋਸੈਸ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ ਤੁਸੀਂ ਪੰਜਾਬ ਦੀ ਤਵਾਈ ਲਈ ਜ਼ਿੰਮੇਵਾਰ ਹੋ ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਤਵਾਈ ਲਈ ਤੁਸੀਂ ਤੁਸੀਂ ਜ਼ਿੰਮੇਵਾਰ ਹੋ ਸੋ ਉਸ ਜ਼ਿੰਮੇਵਾਰੀ ਤੋਂ ਤੁਸੀਂ ਲੋਕਾਂ ਦਾ ਧਿਆਨ ਲਾਂਭੇ ਲਿਆਉਣ ਦੇ ਲਈ ਕਿਉਂਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਡਰੱਗਸ ਦੇ ਖਿਲਾਫ ਹੱਲਾ ਬੋਲਿਆ ਜਿਹੜਾ ਉਹਨਾਂ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਤੁਸੀਂ ਉਹਨੂੰ ਲਿਓ ਲਾਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਮੈਂ ਵਿਕਰਮ ਜੀਠੀਆ ਜੀ ਤੁਹਾਨੂੰ ਇਹ ਚਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸਲ ਲਿਖਿਆ ਇਹਨੂੰ ਹਟਾ ਲਓ 2 ਦਿਨ ਦੇ ਵਿੱਚ ਵਿੱਚ ਆਦਰਵਾਈ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ ਕਿਉਂਕਿ ਮੈਂ ਇਸ ਇਲਾਕੇ ਦਾ ਜੰਪਲ ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕ ਆ ਤੇ ਮਾਈਨਿੰਗ ਤੁਸੀਂ ਪੰਜਾਬ ਚ ਕਰਾਉਂਦੇ ਰਹੋ ਡਰੱਗਸ ਦਾ ਕਾਰੋਬਾਰ ਤੁਹਾਡੀ ਸਰਕਾਰਾਂ ਵੇਲੇ ਪੰਜਾਬ ਚਲਦਾ ਰਿਹਾ ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਣਾ ਜਿਹੜਾ ਸਾਬਕਾ ਐਮਐਲਏ ਤੁਹਾਡੀਆਂ ਉਹਨਾਂ ਨਾਲ ਸਾਂਝਾ ਨੇ ਹੋਰ ਤੁਹਾਡੀਆਂ ਇੰਟਰਨਲ ਉਹਨਾਂ ਨਾਲ ਸਾਂਝਾ ਨੇ ਉਹਨਾਂ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਣਾ ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤ ਦਾ ਨਹੀਂ ਹੋ ਉਹ ਜੀ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ ਤੁਹਾਡੇ ਤੇ ਮਾੜਾ ਮੋਟਾ ਵੀ ਪਰਸਾਵਾ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ ਚ ਕੰਮ ਕੀਤਾ ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਆ ਇਹਨੂੰ ਪੋਸਟ ਨੂੰ ਹਟਾਓ ਆਦਰਵਾਈ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ ਔਰ ਤੁਹਾਨੂੰ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਆ ਤੁਹਾਡੇ ਕੰਮਾਂ ਨੂੰ ਜਾਣਦੇ ਆ ਤੁਹਾਡੀਆਂ ਸਰਕਾਰਾਂ ਦਾ ਟਿਊਰ ਵੀ ਲੋਕੀ ਜਾਣਦੇ ਆ ਔਰ ਅਸੀਂ ਇਸ ਮਿੱਟੀ ਤੇ ਇਸ ਧਰਤੀ ਦੇ ਜੰਮਪਲਾਂ ਅਸੀਂ ਡਟ ਕੇ ਮਾਇਨੇ ਦੇ ਖਿਲਾਫ ਪਹਿਲਾਂ ਵੀ ਸੀਗੇ ਅੱਜ ਵੀ ਆ ਤੇ ਵਿਖੇ ਵੀ ਰਵਾਂਗੇ ਸਾਡਾ ਪਰਪਜ ਪੰਜਾਬ ਨੂੰ ਲੀਤੇ ਲਿਆਉਣਾ ਪੰਜਾਬ ਦੇ ਲੋਕਾਂ ਦੇ ਜਿਹੜੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਕੰਮ ਕਰਨਾ ਸੋ ਮਾਨ ਸਾਹਿਬ ਲਗਾਤਾਰ ਚ ਲੱਗੇ ਆ ਸੋ ਮੇਰੀ ਇਹ ਤੁਹਾਨੂੰ ਹੰਭਲ ਅਪੀਲ ਹੈ ਕਿ ਤੁਸੀਂ ਇਹਨਾਂ ਬੌਣਾ ਪਰ ਨਾ ਦੱਸੋ ਸਵੋਟਾ ਲੈਣੀ ਆ ਪੰਜਾਬ ਦੇ ਲੋਕ ਹੋਰ ਕੰਮ ਕਰੋ ਇਹਨਾਂ ਗੱਲਾਂ ਤੋਂ ਇਹ ਤੇ ਵੋਟਾਂ ਨਹੀਂ ਮਿਲਦੀਆਂ ਨਾ ਤੁਸੀਂ ਪੰਜਾਬ ਦੇ ਅੱਖਾਂ 'ਚ ਘੱਟਾ ਪਾ ਸਕਦੇ ਹੋ ਨਾ ਤੁਸੀਂ ਭੋਏ ਦੇ ਲੋਕਾਂ ਨੂੰ ਮਾਝ ਦੇ ਲੋਕਾਂ ਨੂੰ ਮੂਰਖ ਬਣਾ ਸਕਦੇ ਹੋ ਤੁਹਾਡਾ ਚੱਪਾ-ਚੱਪਾ ਤੁਹਾਡੀਆਂ ਰਗਾਂ ਲੋਕ ਜਾਣਦੇ ਆ ਸੋ ਮੈਂ ਤੁਹਾਨੂੰ ਜ਼ਰੂਰੀ ਗੱਲ-ਗੱਲ ਕਹਾਂਗਾ ਕਿ ਜੇ ਮਾੜੀ-ਮੋਟੀ ਵੀ ਤੁਹਾਨੂੰ ਸਿਆਸਤ ਦੀ ਹਜਾ ਹੈਗੀ ਆ ਮਾੜੀ-ਮੋਟੀ ਵੀ ਸਿਆਸਤ ਦੀ ਤੁਹਾਨੂੰ ਜਿਹੜੀ ਉਹ ਕੋਈ ਪ੍ਰੋਟੋਕਾਲ ਹੈਗਾ ਤਾਂ ਇਸ ਕਿਸਮ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਰੇਵਾਂ 'ਚ ਝਾਕੋ ਔਰ ਇਸ ਪੋਸਟ ਨੂੰ ਡਿਲੀਟ ਕਰੋ ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੂੰਗਾ